ਲੋਕਾਂ ਦੀ ਲੁੱਟ ਕਿਸ ਤਰ੍ਹਾਂ ਕਰਨੀ ਆ, ਲੋਕਾਂ ਦੀ ਜ਼ਮੀਨਾਂ ਤੇ ਕਬਜ਼ਾ ਕਿਸ ਤਰ੍ਹਾਂ ਕਰਨਾ ਵਾ। ਤੇ ਮੈਂ ਨਾ ਜੀ ਮੈਂ ਕਹਿਣੀ ਗੱਲ ਨਹੀਂ ਚਾਹੁੰਦਾ, ਇੱਥੋਂ ਤੱਕ ਬੱਚਿਆਂ ਦੀਆਂ ਮੜੀਆਂ ਵੀ ਜਿਹੜੀਆਂ ਸੀ ਖਾਲਸਾ ਸਕੂਲ ਤੇ ਕਾਲਜ ਦੇ ਲਾਗੇ, ਉਹ ਵੀ ਵੇਚ ਦਿੱਤੀਆਂ। ਜਿਹੜੇ ਬੁੰਗੇ ਸਨ ਸਾਡੇ, ਜਿੱਥੇ ਗੁਰੂ ਸਾਹਿਬ ਨੇ ਵਸਾਏ ਹੋਏ ਸਨ ਵੀ ਬਾਹਰੋਂ ਆਉਂਦੇ ਸੀ ਯਾਤਰੂ, ਆਣ ਕੇ ਇੱਥੇ ਰਹਿੰਦੇ ਸੀ, ਉਹਨਾਂ ਬੁੰਗਿਆਂ ਤੇ ਕਬਜ਼ਾ ਕਰਕੇ ਬੁੰਗੇ ਵੀ ਵੇਚ ਦਿੱਤੇ ਗਏ। ਇਹੋ ਜਿਹਾ ਨਿਕੰਮਾ ਸਾਨੂੰ ਤੁਸੀਂ ਐਮਐਲਏ ਦੇਤਾ, ਜਿਨ੍ਹਾਂ ਨੇ ਆਪਣੀ ਬਿਹਤਰੀ ਵਾਸਤੇ ਲੜਾਈ ਲੜੀ, ਆਪਣੇ ਟੋਲੇ ਵਾਸਤੇ ਲੜਾਈ ਲੜੀ, ਜਿਹੜੇ ਡਾਕੂ ਤੇ ਲੁਟੇਰਿਆਂ ਨੇ ਸ਼ਾਮਲ ਕੀਤੇ ਸੀ। ਅਸਲ ਅਕਾਲੀ ਦਲ ਜਿਹੜੇ ਜੁਝਾਰੂ ਆਗੂ ਵਿਜੇਪਾਲ ਚੌਧਰੀ, ਮੈਂ ਨਾਮ ਕਿਸ ਕਿਸ ਦਾ ਲਵਾਂ, ਬਹੁਤ ਹੀ ਮੇਰੇ ਸਾਰੇ ਇੱਥੇ ਵੀਰ ਬੈਠੇ ਨੇ, ਉਹਨਾਂ 'ਚ ਮੈਂ ਵੀ ਸ਼ਾਮਲ ਆ। ਅਸੀਂ ਆਰਾਮ ਦੇ ਨਾਲ ਆਪਣੇ ਘਰ ਬੈਠ ਗਏ, ਕਿਉਂਕਿ ਸੁਣਾਈ ਨਹੀਂ ਹੁੰਦੀ ਸਾਨੂੰ, ਉਹਨੇ ਆਪਣਾ ਬਣਾਇਆ ਨਹੀਂ, ਸਮਝਿਆ ਨਹੀਂ, ਉਹ ਕਹਿੰਦਾ ਵੀ ਤੁਸੀਂ ਤਾਂ ਸਾਡੇ ਹੈ ਹੀ ਨਹੀਂ। ਇਸ ਕਰਕੇ ਬਾਦਲ ਸਾਹਿਬ, ਤੁਸੀਂ ਆਣ ਕੇ ਤਰਨਤਾਰਨ ਵਿੱਚ ਸਾਡੀ ਬਾਂਹ ਫੜੀ ਆ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਇਹਦੀ ਟੀਮ ਪਹਿਲਾਂ ਤੋਂ ਜਿੱਦਾਂ ਪੱਖੋਂ ਸਾਹਿਬ ਨਾਲ ਨਾਲ ਚੱਲ ਕੇ ਕਰਦੀ ਰਹੀ ਆ, ਅੱਜ ਬੀਬੀ ਜੀ ਨੂੰ ਤੁਸੀਂ ਟਿਕਟ ਦਿੱਤੀ ਆ, ਅਸੀਂ ਉਹਦਾ ਬਹੁਤ ਹੀ ਮਾਣ ਤੇ ਸਤਿਕਾਰ ਕਰਦੇ ਆ ਤੇ ਜੀ ਆਖਦੇ ਆ। ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਤਰਨਤਾਰਨ ਦੀਆਂ ਵਾਰਡਾਂ ਦੇ ਵਿੱਚ ਜਿਹੜੇ ਸਾਡੇ ਵੀਰ ਅਕਾਲੀ ਦਲ ਨਾਲ ਜੁੜੇ ਨੇ, ਸਾਬਕਾ ਕੌਂਸਲਰ ਸਾਹਿਬਾਨ ਨੇ, ਹੋਰ ਆਗੂ ਨੇ, ਉਹ ਪੂਰੀ ਤਨਦੇਹੀ ਤੇ ਮਨ ਦੇ ਨਾਲ ਅਕਾਲੀ ਦਲ ਨੂੰ ਵੋਟਾਂ ਪਾਉਣਗੇ ਤੇ ਬ- ਬਹੁਤ ਹੀ ਬੁਰੀ ਤਰ੍ਹਾਂ ਚੰਗੀ ਤਰ੍ਹਾਂ ਅਕਾਲੀ ਦਲ ਦੀ ਸਥਿਤੀ ਜਿਹੜੀ ਆ ਮਜ਼ਬੂਤ ਕਰਨਗੇ। ਕਰਮੀਤ ਸਿੰਘ ਨੇ ਦੱਸ ਦਾਂਗੇ ਵੀ ਤਰਨਤਾਰਨ ਦੇ ਜਿਹੜੇ ਅਕਾਲੀ ਜੁਝਾਰੂ ਆਗੂ ਜਿਹੜੇ ਤੂੰ ਖੁੱਡੇ ਲੈ ਲਏ ਸੀ, ਅੱਜ ਉਹ ਫਿਰ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਦੀ ਅਗਵਾਈ ਹੇਠ, ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਹੇਠ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਆਪਣੀ ਜੰਗ, ਆਪਣੀ ਲੜਾਈ ਜਾਰੀ ਰੱਖਣਗੇ। ਇੰਨੀਆਂ ਹੀ ਗੱਲਾਂ ਕਹਿੰਦਾ ਆ ਮੈਂ ਖਿਮਾ ਦਾ।
ਬਾਦਲ ਜੀ, ਅੱਜ ਸਾਡੇ ਸਾਰਿਆਂ ਦੇ, ਜੋ ਕਿ ਮੈਂ ਤੇ ਮੇਰੇ ਸਾਥੀ ਜਿੰਨੇ ਬੈਠੇ ਨੇ, ਜਗਦੀਸ਼ ਜੀ, ਕਾਫੀ ਟਾਈਮ ਤੋਂ ਅਸੀਂ ਤੇ ਸ਼ੁਰੂ ਤੋਂ ਕੋਈ ਅੱਸੀ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਚੱਲੇ ਆ ਰਹੇ ਹਾਂ, ਪਰ ਕੁਝ ਜਿਹੜੇ ਸਾਡੇ ਇੱਥੇ ਜ਼ਿੰਮੇਵਾਰ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਸਨ ਅਕਾਲੀ ਦਲ ਵੱਲੋਂ, ਉਹਨਾਂ ਦੇ ਗਲਤ ਵਤੀਰੇ ਕਾਰਨ, ਉਹਨਾਂ ਦੀਆਂ ਸਾਨੂੰ ਇਗਨੋਰ ਕਰਨ ਦੇ ਕਰਕੇ ਅਸੀਂ ਚੁੱਪ ਕਰਕੇ ਘਰ ਬੈਠ ਗਏ ਸੀ। ਸੁਖਬੀਰ ਜੀ ਨੇ ਫਿਰ ਦੁਬਾਰਾ ਸਾਨੂੰ ਕਿਹਾ ਕਿ ਤਗੜੇ ਹੋ ਤੇ ਪਾਰਟੀ ਨਾਲ ਚੱਲੋ। ਅੱਜ ਉਹ ਇਸੇ ਸਬੰਧ ਚ ਆ ਰਹੇ ਨੇ। ਅਸੀਂ ਸਾਰੇ ਸਾਥੀ ਜਿੰਨੇ ਆ ਰਲ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਵੱਲ ਦਾ ਤਗੜੇ ਹੋ ਕੇ ਜੋ ਸੁਖਬੀਰ ਜੀ ਸਾਨੂੰ ਹੁਕਮ ਕਰਨਗੇ, ਉਹਨਾਂ ਦੇ ਹੁਕਮ ਤੇ ਪਹਿਰਾ ਦੇਵਾਂਗੇ ਤੇ ਵੱਧ ਚੜ੍ਹ ਕੇ ਇਸ ਤਰਨਤਾਰਨ ਦੀ ਜਿਹੜੀ ਇਲੈਕਸ਼ਨ ਆ, ਸ਼ਹਿਰ ਦੇ ਵਿੱਚੋਂ, ਇਲਾਕੇ ਦੇ ਵਿੱਚੋਂ, ਜਿੱਥੇ ਜਿੱਥੇ ਵੀ ਸਾਡੇ ਲਿੰਕ ਨੇ, ਸਾਡੇ ਸਾਥੀ ਨੇ, ਉਹਨਾਂ ਸਾਰਿਆਂ ਨਾਲ ਤੁਰ ਕੇ ਇਸ ਸੀਟ ਨੂੰ ਜਿਤਾ ਕੇ ਸ਼੍ਰੋਮਣੀ ਅਕਾਲੀ ਦੀ ਝੋਲੀ ਵਿੱਚ ਪਾਵਾਂਗੇ।
ਕਿੰਨਾ ਕੁ ਚਿਰ ਤੁਸੀਂ ਗੁੱਸੇ ਰਾਜੀ ਰਹੇ ਪਾਰਟੀ ਨੂੰ, ਜਿਸ ਤਰ੍ਹਾਂ ਲੀਡਰ ਨੂੰ?
ਗੁੱਸੇ ਰਾਜੀ ਸਾਨੂੰ ਕੋਈ ਦਸ ਸਾਲ ਤੋਂ ਘਰਾਂ 'ਚ ਬੈਠੇ ਹਾਂ। ਮੈਂ ਤੇ ਸਿਆਸਤ ਛੱਡ ਚੁੱਕਿਆ, ਆਪਣੇ ਬਿਜ਼ਨਸ ਤੋਂ ਬਿਨਾਂ ਕੋਈ ਨਹੀਂ।
ਅੱਛਾ ਜੀ।
ਪਰ ਉਹਨਾਂ ਫਿਰ ਸਾਨੂੰ ਕਿਹਾ, ਨਹੀਂ, ਤਗੜੇ ਹੋ, ਇਹ ਜਿਹੜੀ ਇਲੈਕਸ਼ਨ ਆਪਾਂ ਜਿੱਤ ਕੇ ਸਤਾਈ 'ਚ ਸਰਕਾਰ ਬਣਾਉਣੀ ਆ, ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਹੋਣਗੇ, ਤੁਹਾਨੂੰ ਪੂਰਾ ਮਾਣ ਸਤਿਕਾਰ ਮਿਲੂ। ਅਸੀਂ ਕਿਹਾ ਠੀਕ ਆ ਜੀ, ਅਸੀਂ ਪਾਰਟੀ ਲਈ
ਹੁਣ ਤੁਹਾਨੂੰ ਪੂਰਾ ਵਿਸ਼ਵਾਸ ਆ
ਪੂਰਾ ਵਿਸ਼ਵਾਸ ਜੀ, ਪੂਰਾ ਵਿਸ਼ਵਾਸ,
ਕਿ ਜਿਹੜੀ ਇਸ ਮਾਨ ਸਨਮਾਨ ਬਰਾਬਰ ਮਿਲੇਗਾ?
ਪੂਰਾ ਪੂਰਾ ਜੀ, ਪੂਰਾ।